ਜਲੰਧਰ ਲੋਕ ਸਭਾ ਸੀਟ ਤੋਂ ਜੇਤੂ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਸਰਦਾਰ ਨਵਜੀਤ ਸਿੰਘ ਵਿਸ਼ੇਸ਼ ਤੌਰ ਤੇ ਫਿਲੌਰ ਵਿਖੇ ਪਹੁੰਚੇ, ਜਿੱਥੇ ਕਿ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਅੰਮ੍ਰਿਤਪਾਲ ਭੋਸਲੇ, ਜਸ਼ਪਾਲ ਗਿੰਡਾ, ਰਾਜਕੁਮਾਰ ਸੰਧੂ, ਰਕੇਸ਼ ਕਾਲੀਆ ਤੇ ਵਿਜੇ ਕੁਮਾਰ ਬਿੱਲਾ ਤੋਂ ਇਲਾਵਾ ਹੋਰਨਾਂ ਵਰਕਰਾਂ ਵੱਲੋਂ ਲੱਡੂ ਵੰਡ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ, ਉੱਥੇ ਹੀ ਨਵਜੀਤ ਸਿੰਘ ਨੇ ਕਿਹਾ ਕਿ ਉਹ ਜਲੰਧਰ ਦੇ ਵੋਟਰਾਂ, ਸਪੋਰਟਰਾਂ ਤੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਲਗਭਗ ਪੌਣੇ ਦੋ ਲੱਖ ਦੀ ਲੀਡ ਨਾਲ ਜਿਤਾਇਆ ਹੈ। ਉਹਨਾਂ ਨਾਲ ਹੀ ਫਿਲੌਰ ਹਲਕੇ ਦੇ ਵੋਟਰਾਂ, ਸਪੋਰਟਰਾਂ ਤੇ ਵਰਕਰਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਜਿੱਤ ਨੂੰ ਯਕੀਨੀ ਬਣਾਇਆ। ਇਸ ਮੌਕੇ ਦੇਸਰਾਜ ਮੱਲ, ਮੱਖਣ ਲਾਲ ਤੋਂ ਇਲਾਵਾ ਹੋਰ ਪਤਵੰਤੇ ਵੀ ਹਾਜ਼ਰ ਸਨ।
ਅ, ਅਸੀਂ ਜਲੰਧਰ ਹਲਕਾ ਜਲੰਧਰ ਦੇ ਸਾਰੇ ਵੋਟਰਸ ਦਾ, ਸਾਡੇ ਸਪੋਰਟਰਸ ਦਾ, ਜਿਨ੍ਹਾਂ ਨੇ ਸਾਡੀ ਇੰਨੀ ਬਾਂਹ ਫੜੀ ਕਿ ਐਡੀ ਬੜੀ ਲੀਡ ਸਾਨੂੰ ਪੌਣੇ ਦੋ ਲੱਖ ਦੀ ਲੀਡ ਨਾਲ ਜਿਤਾ ਕੇ ਭੇਜਿਆ, ਅਸੀਂ ਸਾਰਿਆਂ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨਾ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਇੰਨਾ ਪਿਆਰ ਜਤਾਇਆ ਕਿ ਤੁਸੀਂ ਇੰਨੀ ਜ਼ਿਆਦਾ ਵੋਟਾਂ ਨਾਲ ਸਾਨੂੰ ਜਿਤਾਇਆ। ਬਾਕੀ ਮੈਂ ਫਿਲੌਰ ਦੇ ਲੋਕਾਂ ਦਾ ਖਾਸ ਕਰਕੇ ਅ, ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸਾਂਭਿਆ, ਸਾਨੂੰ ਇੰਨਾ ਸਾਥ ਦਿੱਤਾ ਕਿ ਆਪ ਹੀ ਇਹਨਾਂ ਲੋਕਾਂ ਨੇ ਇਲੈਕਸ਼ਨ ਲੜੀ, ਆਪ ਹੀ ਇਹਨਾਂ ਨੇ ਮੀਟਿੰਗਾਂ ਕਰਾਈਆਂ ਤੇ ਆਪ ਹੀ ਸਾਰਾ ਬੂਥ ਸਾਂਭ ਕੇ, ਵੋਟਾਂ ਪਵਾ ਕੇ, ਜਿਤਾ ਕੇ ਸਾਨੂੰ ਭੇਜਿਆ। ਇਹ ਲੋਕਾਂ ਦੀ ਬਹੁਤ ਬੜੀ ਜਿੱਤ ਹੈ। ਅਸੀਂ ਲਗਭਗ ਉੱਨੀ ਹਜ਼ਾਰ ਛੇ ਸੌ ਨਾਲ ਫਿਲੌਰ ਤੋਂ ਜਿੱਤੇ ਹਾਂ ਤੇ ਮੈਂ ਬਹੁਤ ਅ, ਖੁਸ਼ਨਸੀਬ ਸਮਝਦਾ ਇਹ ਲੋਕਾਂ ਨੇ ਜਿਹੜਾ ਸਾਨੂੰ ਇੰਨਾ ਪਿਆਰ ਦਿੱਤਾ ਤੇ ਇੰਨਾ ਸਤਿਕਾਰ ਦੇ ਕੇ ਸਾਨੂੰ ਜਿਤਾ ਕੇ ਭੇਜਿਆ।
ਜਲੰਧਰ ਲੋਕ ਸਭਾ ਸੀਟ ਤੋਂ ਜੇਤੂ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਸਰਦਾਰ ਨਵਜੀਤ ਸਿੰਘ ਵਿਸ਼ੇਸ਼ ਤੌਰ ਤੇ ਫਿਲੌਰ ਵਿਖੇ ਪਹੁੰਚੇ, ਜਿੱਥੇ ਕਿ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਅੰਮ੍ਰਿਤਪਾਲ ਭੋਸਲੇ, ਜਸ਼ਪਾਲ ਗਿੰਡਾ, ਰਾਜਕੁਮਾਰ ਸੰਧੂ, ਰਕੇਸ਼ ਕਾਲੀਆ ਤੇ ਵਿਜੇ ਕੁਮਾਰ ਬਿੱਲਾ ਤੋਂ ਇਲਾਵਾ ਹੋਰਨਾਂ ਵਰਕਰਾਂ ਵੱਲੋਂ ਲੱਡੂ ਵੰਡ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਗਿਆ, ਉੱਥੇ ਹੀ ਨਵਜੀਤ ਸਿੰਘ ਨੇ ਕਿਹਾ ਕਿ ਉਹ ਜਲੰਧਰ ਦੇ ਵੋਟਰਾਂ, ਸਪੋਰਟਰਾਂ ਤੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਲਗਭਗ ਪੌਣੇ ਦੋ ਲੱਖ ਦੀ ਲੀਡ ਨਾਲ ਜਿਤਾਇਆ ਹੈ। ਉਹਨਾਂ ਨਾਲ ਹੀ ਫਿਲੌਰ ਹਲਕੇ ਦੇ ਵੋਟਰਾਂ, ਸਪੋਰਟਰਾਂ ਤੇ ਵਰਕਰਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਜਿੱਤ ਨੂੰ ਯਕੀਨੀ ਬਣਾਇਆ। ਇਸ ਮੌਕੇ ਦੇਸਰਾਜ ਮੱਲ, ਮੱਖਣ ਲਾਲ ਤੋਂ ਇਲਾਵਾ ਹੋਰ ਪਤਵੰਤੇ ਵੀ ਹਾਜ਼ਰ ਸਨ।
ਅ, ਅਸੀਂ ਜਲੰਧਰ ਹਲਕਾ ਜਲੰਧਰ ਦੇ ਸਾਰੇ ਵੋਟਰਸ ਦਾ, ਸਾਡੇ ਸਪੋਰਟਰਸ ਦਾ, ਜਿਨ੍ਹਾਂ ਨੇ ਸਾਡੀ ਇੰਨੀ ਬਾਂਹ ਫੜੀ ਕਿ ਐਡੀ ਬੜੀ ਲੀਡ ਸਾਨੂੰ ਪੌਣੇ ਦੋ ਲੱਖ ਦੀ ਲੀਡ ਨਾਲ ਜਿਤਾ ਕੇ ਭੇਜਿਆ, ਅਸੀਂ ਸਾਰਿਆਂ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨਾ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਇੰਨਾ ਪਿਆਰ ਜਤਾਇਆ ਕਿ ਤੁਸੀਂ ਇੰਨੀ ਜ਼ਿਆਦਾ ਵੋਟਾਂ ਨਾਲ ਸਾਨੂੰ ਜਿਤਾਇਆ। ਬਾਕੀ ਮੈਂ ਫਿਲੌਰ ਦੇ ਲੋਕਾਂ ਦਾ ਖਾਸ ਕਰਕੇ ਅ, ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸਾਂਭਿਆ, ਸਾਨੂੰ ਇੰਨਾ ਸਾਥ ਦਿੱਤਾ ਕਿ ਆਪ ਹੀ ਇਹਨਾਂ ਲੋਕਾਂ ਨੇ ਇਲੈਕਸ਼ਨ ਲੜੀ, ਆਪ ਹੀ ਇਹਨਾਂ ਨੇ ਮੀਟਿੰਗਾਂ ਕਰਾਈਆਂ ਤੇ ਆਪ ਹੀ ਸਾਰਾ ਬੂਥ ਸਾਂਭ ਕੇ, ਵੋਟਾਂ ਪਵਾ ਕੇ, ਜਿਤਾ ਕੇ ਸਾਨੂੰ ਭੇਜਿਆ। ਇਹ ਲੋਕਾਂ ਦੀ ਬਹੁਤ ਬੜੀ ਜਿੱਤ ਹੈ। ਅਸੀਂ ਲਗਭਗ ਉੱਨੀ ਹਜ਼ਾਰ ਛੇ ਸੌ ਨਾਲ ਫਿਲੌਰ ਤੋਂ ਜਿੱਤੇ ਹਾਂ ਤੇ ਮੈਂ ਬਹੁਤ ਅ, ਖੁਸ਼ਨਸੀਬ ਸਮਝਦਾ ਇਹ ਲੋਕਾਂ ਨੇ ਜਿਹੜਾ ਸਾਨੂੰ ਇੰਨਾ ਪਿਆਰ ਦਿੱਤਾ ਤੇ ਇੰਨਾ ਸਤਿਕਾਰ ਦੇ ਕੇ ਸਾਨੂੰ ਜਿਤਾ ਕੇ ਭੇਜਿਆ।